ਗਹਿਣੇ ਕੀਤੀ ਜ਼ਮੀਨ ਦੇ ਪੈਸੇ ਦੇ ਦਿੱਤੇ ਪਰ ਫੱਕ ਨਹੀਂ ਕਰਵਾਈ, ਕਬਜ਼ਾ ਲਏ ਨੂੰ 20 ਸਾਲ ਹੋ ਗਏ, ਹੁਣ ਫੱਕ ਕਿਵੇਂ ਹੋਵੇਗੀ ਜੇ ਵਿਰੋਧੀ ਧਿਰ ਨਾ ਮੰਨੇ?
ਜੇ ਨਾ ਮੰਨੇ ਤਾਂ ਆਪਾਂ ਜੀ ਇਹ ਵਕੀਲ ਕਰਕੇ ਐਸਡੀਐਮ ਸਾਹਿਬ ਦੇ ਕੇਸ ਪਾ ਦਿੰਦੇ ਆ।
ਠੀਕ ਹੈ ਜੀ।
ਐਸਡੀਐਮ ਸਾਹਿਬ ਉਹਨਾਂ ਦੇ ਪੈਸੇ, ਜਿਹੜੇ ਬੰਦੇ ਨੇ ਜ਼ਮੀਨ ਗਹਿਣੇ ਕਰੀ ਸੀ, ਉਹਦੇ ਨਾਂ ਦਾ ਅਕਾਊਂਟ ਖੁਲਾ ਕੇ ਉਹਦੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਾ ਦਿੰਦੇ ਨੇ।
ਹਾਂਜੀ, ਠੀਕ ਹੈ ਜੀ।
ਉਹ ਬੰਦੇ ਨੂੰ ਟਾਈਮ ਵੀ ਦਿੰਦੇ ਨੇ ਵੀ ਜੇ ਤੂੰ ਆਪਦੇ ਪੈਸੇ ਲੈ ਲੈ ਭਾਈ। ਜੇ ਨਹੀਂ ਚੱਕਦਾ ਬੰਦਾ ਤਾਂ ਉਹ ਇੱਕ ਆਰਡਰ ਜਾਰੀ ਕਰ ਦਿੰਦੇ ਨੇ ਐਸਡੀਐਮ ਸਾਹਿਬ।
ਠੀਕ ਹੈ ਜੀ। ਹਾਂਜੀ, ਠੀਕ ਜੀ।
ਉਹ ਆਰਡਰ ਦੇ ਤਾਬੇ ਜਾਣੀ ਕਿ ਫੱਕ ਦਾ ਇੰਤਕਾਲ ਹੋ ਜਾਂਦਾ ਹੈ।
ਠੀਕ ਹੈ ਸਰ।
ਪਰ ਇਹ ਹੈ ਵੀ ਜਦੋਂ ਆਪਾਂ ਪੈਸੇ ਦਿੰਦੇ ਹਾਂ, ਉਹਦੀ ਆਪਾਂ ਰਸੀਦ ਲੈਂਦੇ ਹਾਂ।
ਠੀਕ ਹੈ ਜੀ।
ਜੇ ਰਸੀਦ ਲੈ ਕੇ ਉਹ 'ਤੇ ਦੋ ਬੰਦਿਆਂ ਦੀ ਗਵਾਹੀ, ਇੱਕ ਨੰਬਰਦਾਰ ਦੀ, ਇੱਕ ਹੋਰ ਬੰਦੇ ਦੀ ਗਵਾਹੀ ਪਾਈ ਹੈ, ਉਸ ਤੋਂ ਬਾਅਦ ਉਹ ਬੰਦਾ ਮੁੱਕਰ ਜੇ ਤਾਂ ਉਹਦੇ ਮੁਤਾਬਕ ਵੀ ਰਸੀਦ ਮੁਤਾਬਕ ਵੀ ਇੰਤਕਾਲ ਹੋ ਸਕਦਾ।
ਹੂੰ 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 ਉਹ ਮਤਲਬ ਰਸੀਦ। ਠੀਕ ਹੈ ਜੀ, ਠੀਕ ਹੈ। ਇੱਕ ਮਰੱਬਾਬੰਦੀ ਵਿੱਚ ਰਸਤਾ ਪਿੰਡ ਦੀ ਆਬਾਦੀ ਦੀ ਲੱਗਿਆ ਹੋਇਆ ਸੀ, ਜਦੋਂ ਮਰੱਬਾਬੰਦੀ ਹੋਈ ਸੀ, ਜਦੋਂ ਆਬਾਦੀ ਸੀ ਉੱਥੇ ਰਸਤਾ ਲੱਗਿਆ ਹੋਇਆ ਸੀ, ਜਿਸ ਕਰਕੇ ਖੇਤ ਆਉਣ ਜਾਣ 'ਚ ਦਿੱਕਤ ਆ। ਹੁਣ ਨਵੇਂ ਰਸਤੇ ਅਸੀਂ ਕਿਵੇਂ ਲਈਏ ਤੇ ਉਹਦਾ ਬੇਨਤੀ ਪੱਤਰ ਕਿੱਥੇ ਦੇ ਸਕਦੇ ਹਾਂ?
ਨਹੀਂ, ਉਹ ਰਸਤਾ ਤਾਂ ਉਹੀ ਰਹਿਣਾ ਜੀ, ਰਸਤਾ ਨਹੀਂ ਚੇਂਜ ਹੋ ਸਕਦਾ, ਚਾਹੇ ਆਬਾਦੀ ਦੇ ਵਿੱਚ ਦੀ ਲੰਘਦਾ, ਚਾਹੇ ਬਾਹਰ ਦੀ ਲੰਘਦਾ।
ਅੱਛਾ, ਠੀਕ ਆ। ਹਾਂਜੀ,
ਜਦੋਂ ਆਬਾਦੀ ਵਿੱਚ ਦੀ ਰਸਤਾ ਲੰਘਦਾ ਤਾਂ ਉਹ ਰਸਤਾ ਹੈਗਾ, ਉਹ ਰਸਤਾ ਕੋਈ ਬਦਲ ਨਹੀਂ ਸਕਦਾ।
ਠੀਕ ਹੈ ਜੀ।
ਜੇ ਕੋਈ ਬਗਲਦਾ ਤਾਂ ਉਹਨੂੰ ਰੋਕਿਆ ਜਾ ਸਕਦਾ ਵੀ ਆ ਦੇਖੋ ਮਰਬਾ ਦੇ ਟਾਈਮ ਦਾ ਇੱਥੋਂ ਰਸਤਾ ਕ੍ਰਾਸ ਕਰਕੇ ਇੱਥੋਂ ਨਹੀਂ ਜਾ ਰਿਹਾ ਇਹ।
ਠੀਕ ਆ।
ਉਹ ਦੋ ਪਾਸੇ ਸ਼ੋਅ ਹੋਊਗਾ, ਜਿੱਧਰੋਂ ਪਿੰਡ ਦੀ ਆਬਾਦੀ ਦੇ ਵਿੱਚ ਵੜਿਆ ਉੱਥੋਂ ਵੀ ਸ਼ੋਅ ਹੋਊਗਾ, ਜਿੱਥੇ ਆਬਾਦੀ ਤੋਂ ਬਾਹਰ ਨਿਕਲਿਆ ਉੱਥੋਂ ਵੀ ਸ਼ੋਅ ਹੋਊਗਾ ਵੀ ਇਹ ਰਸਤਾ ਇੱਥੋਂ ਦੀ।
ਹਾਂ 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 ਹਾਂ। ਠੀਕ ਆ। ਠੀਕ, ਠੀਕ ਆ।
ਉਹ ਰਸਤਾ ਕੋਈ ਬਾਹ ਨਹੀਂ ਸਕਦਾ, ਮੌਕੇ ਤੇ ਰਸਤਾ ਹੁੰਦਾ ਹੈ ਉਹ।
ਠੀਕ ਹੈ ਜੀ।
ਜਾਣੀ ਕਿ ਨਕਸ਼ੇ 'ਚ ਨਹੀਂ ਸ਼ੋਅ ਕੀਤਾ ਹੁੰਦਾ, ਇਸ ਕਰਕੇ ਉਹਨੂੰ ਥੋੜ੍ਹਾ ਦਿੱਕਤ ਮਹਿਸੂਸ ਹੁੰਦੀ ਹੈ ਬੰਦਿਆਂ ਨੂੰ ਵੀ ਸਾਡਾ ਰਸਤਾ ਆਬਾਦੀ ਦੇ ਵਿੱਚ ਤਾਂ ਹੈ ਹੀ ਨਹੀਂ, ਪਰ ਹੁੰਦਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਛੱਡਿਆ ਹੋਇਆ।
ਉਰੇ ਇਹ ਕਿਹਾ ਬਾਈ ਨੇ ਵੀ ਅਸੀਂ ਨਵਾਂ ਰਸਤਾ ਲੈਣ ਲਈ ਬੇਨਤੀ।
ਨਹੀਂ, ਨਵਾਂ ਰਸਤਾ ਨਹੀਂ ਲੈ ਸਕਦੇ ਜੀ ਕੋਈ।
ਅੱਛਾ ਜੀ।
ਜਿਹੜਾ ਰਸਤਾ ਉਹਨਾਂ ਨੂੰ ਲੱਗਿਆ ਹੋਇਆ ਰਸਤੇ ਉਹੀ ਰਹਿਣਗੇ ਜੀ।
ਠੀਕ ਹੈ ਜੀ।
ਨਵਾਂ ਰਸਤਾ ਤਾਂ ਇਹ ਹੈ, ਸਪੋਜ਼ ਕਰੋ 10 ਬੰਦਿਆਂ ਦੀ ਖੇਵਟ ਹੈ ਜੀ, ਉਹਨਾਂ ਚੋਂ ਇੱਕ ਬੰਦੇ ਨੇ ਕੋਈ ਜ਼ਮੀਨ ਵੇਚਤੀ ਜਾਂ ਇੱਕ ਬੰਦਾ ਆਪਣੀ ਜ਼ਮੀਨ ਅਲੱਗ ਕਰਾਉਣਾ ਚਾਹੁੰਦਾ ਹੈ, ਤਕਸੀਮ ਕਰਾ ਕੇ ਜਦੋਂ ਆਪਾਂ ਅਲੱਗ ਕਰਾਉਂਦੇ ਹਾਂ ਉਸ ਟਾਈਮ ਰਸਤੇ ਲੱਗ ਜਾਂਦੇ ਨੇ।
ਹਾਂਜੀ। ਹੂੰ ਹੂੰ। ਠੀਕ ਆ।
ਪਰ ਇਹ ਹੈ ਵੀ ਨਵਾਂ ਰਸਤਾ ਆਪਾਂ ਆਪਦੇ ਟੱਕ ਨੂੰ ਜਾਣੀ ਕਿ 10 ਬੰਦੇ ਕੇਸ ਪਾ ਕੇ ਕੋਈ ਨਵਾਂ ਵੱਖਰਾ ਰਸਤਾ ਨਹੀਂ ਲਵਾ ਸਕਦੇ। ਠੀਕ ਹੈ ਜੀ,
ਸਾਰੇ ਦੋਸਤਾਂ ਦਾ Punjab de heere channel ਤੇ ਸਵਾਗਤ ਕਰਦੇ ਹਾਂ ਤੇ ਸਰ ਦਾ ਵੀ ਸਵਾਗਤ ਕਰਦੇ ਹਾਂ ਤੇ ਸਮਾਂ ਦੇਣ ਦੇ ਲਈ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਸਵਾਲ ਅਸੀਂ ਬਹੁਤ ਸਾਰੇ ਲੈ ਕੇ ਆਏ ਹਾਂ ਤੇ ਬਾਕੀ ਕੰਪਿਊਟਰ ਦੇ ਵਿੱਚ ਵੀ ਟਾਈਪ ਹੈਗੇ ਨੇ। ਜਿੰਨਾ ਵੀ ਮੈਕਸਿਮਮ ਤੋਂ ਮੈਕਸਿਮਮ ਸਮਾਂ ਮਿਲਿਆ ਸਰ ਕੋਲੋਂ ਤੇ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਵਾਲਾਂ ਦੇ ਜਵਾਬ ਦਈਏ। ਵਿਰਾਸਤ ਕੀ ਹੁੰਦੀ ਆ, ਵਿਰਾਸਤ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਇਸ ਦਾ ਰਕਬੇ ਵਿੱਚ ਖਾਸ ਰੋਲ ਕੀ ਆ ਵਿਰਾਸਤ ਦਾ?
ਵਿਰਾਸਤ ਇਹ ਹੁੰਦੀ ਹੈ ਜੀ, ਜਦੋਂ ਕੋਈ ਬੰਦਾ ਮਰ ਜਾਂਦਾ ਜੀ, ਉਹਦੀ ਜ਼ਮੀਨ ਜਦੋਂ ਆਪਾਂ ਚੇਂਜ ਕਰਦੇ ਹਾਂ, ਸਪੋਜ਼ ਕਰੋ ਇਹ ਬੰਦਾ ਸੀ, ਉਹ ਮਰ ਗਿਆ, ਏ ਦੇ ਗਾਹਾਂ ਬੀ, ਸੀ, ਡੀ ਤਿੰਨ ਮੁੰਡੇ ਨੇ, ਈ ਗਾਹਾਂ ਕੁੜੀ ਹੈ ਜੀ।
ਜੀ। ਹਾਂਜੀ ਜੀ।
ਉਹ ਜਦੋਂ ਆਪਾਂ ਇੰਤਕਾਲ ਕਰਾਉਂਦੇ, ਕੁਰਸੀਨਾਮੇ ਦੇ ਮੁਤਾਬਕ ਤਾਂ ਜਿਹੜਾ ਇੰਤਕਾਲ ਹੁੰਦਾ ਉਹ ਜਿਹੜੇ ਜਾਇਜ਼ ਵਾਰਸ ਹੁੰਦੇ ਨੇ ਸਾਰਿਆਂ ਨਾਲ ਹੁੰਦਾ ਜੀ।
ਹਾਂਜੀ।
ਮਾਂ ਨੂੰ ਵੀ ਹਿੱਸਾ ਜਾਂਦਾ ਹੈ, ਘਰ ਵਾਲੀ ਨੂੰ ਵੀ ਹਿੱਸਾ ਜਾਂਦਾ ਜੀ।
ਠੀਕ ਹੈ ਜੀ। ਠੀਕ ਆ, ਠੀਕ ਹੈ, ਜਿਵੇਂ ਇੱਥੇ ਦੱਸਿਆ ਤੁਸੀਂ ਨੇ ਪਹਿਲਾਂ। ਠੀਕ ਆ, ਠੀਕ ਆ।
ਹਾਂ, ਠੀਕ ਹੈ ਨਾ ਜੀ। ਕੁਰਸੀਨਾਮੇ ਜੇ ਵਸੀਅਤ ਕੀਤੀ ਹੋਈ ਹੈ, ਫਿਰ ਆਪਾਂ ਕੁਰਸੀਨਾਮੇ 'ਚ ਤਾਂ ਇੰਤਕਾਲ 'ਚ ਸਾਰੇ ਵਾਰਸਾਂ ਨੂੰ ਸ਼ੋਅ ਕਰਾਂਗੇ, ਪਰ ਉਹ 'ਚ ਮਾਲਕ ਉਹਨੂੰ ਬਣਾਵਾਂਗੇ ਜਿਹਨੂੰ ਦੇ ਨਾਲ ਵਸੀਅਤ ਕੀਤੀ ਹੋਈ ਹੈ।
ਹੂੰ। ਹਾਂ ਹਾਂ। ਠੀਕ ਆ
ਇੰਤਕਾਲ ਇਹ ਵਿਰਾਸਤ ਤਿੰਨ ਕਿਸਮ ਦੀ ਹੁੰਦੀ ਹੈ ਜੀ ਤਕਰੀਬਨ। ਇੱਕ ਤਾਂ ਕੁਰਸੀਨਾਮੇ ਮੁਤਾਬਕ ਹੋਊਗੀ, ਇੱਕ ਰਜਿਸਟਰਡ ਵਸੀਅਤ ਮੁਤਾਬਕ ਹੋਊਗੀ, ਇੱਕ ਖਾਨਗੀ ਵਸੀਅਤ ਮੁਤਾਬਕ ਹੋਊਗੀ।
ਜੀ। ਠੀਕ ਹੈ, ਠੀਕ ਹੈ ਜੀ।
ਤਿੰਨ ਕਿਸਮ ਦੀ ਵਿਰਾਸਤ ਹੁੰਦੀ ਹੈ ਜੀ।
ਠੀਕ ਹੈ ਜੀ।
ਅੱਗੇ ਟੈਕਸਟ ਐਂਟਰੀ ਇੰਤਕਾਲ ਕੀ ਹੁੰਦਾ ਜੀ?
ਟੈਕਸ ਐਂਟਰੀ ਹੈ ਜਿਹੜੀ ਜੀ, ਇਹ ਹੁਣ ਜਦੋਂ ਕੰਪਿਊਟਰ 'ਚ ਰਿਕਾਰਡ ਫੀਡ ਹੋਇਆ ਨਾ ਜੀ, ਕਈ ਵਾਰੀ ਸਾਡੇ ਰਿਕਾਰਡ ਦੇ ਵਿੱਚ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਜਿਹੜੀ ਕੰਪਿਊਟਰ ਚੱਕਦਾ ਨਹੀਂ ਹੈ।
ਹਾਂਜੀ ਹਾਂਜੀ ਜੀ। ਹੂੰ ਹੂੰ ਹੂੰ
ਉਹ ਪਟਵਾਰੀ ਦੇ ਰਿਕਾਰਡ ਦੇ ਮੁਤਾਬਕ ਹੀ ਐਂਟਰੀ ਕੀਤੀ ਜਾਂਦੀ ਹੈ। ਜੋ ਪਟਵਾਰੀ ਦੇ ਰਿਕਾਰਡ 'ਚ ਗਲਤ ਹੈ ਜਾਂ ਜੋ ਵੀ ਕਮੀ ਹੈਗੀ ਹੈ, ਉਹ ਕਮੀ ਦੂਰ ਨਹੀਂ ਕੀਤੀ ਜਾਂਦੀ, ਨਹੀਂ ਹੋ ਸਕਦੀ ਕਈ ਕਾਰਨਾਂ ਕਰਕੇ ਕਈ ਵਾਰੀ।
ਹੂੰ ਹੂੰ ਜੀ, ਬਿਲਕੁਲ ਜੀ।
ਉਹ ਜਿਹੜਾ ਰਿਕਾਰਡ ਐਂਟਰ ਕੀਤਾ ਉੱਥੇ, ਉਹ ਟੈਕਸ ਐਂਟਰੀ ਕਹਾਉਂਦਾ ਹੈ।
ਠੀਕ ਹੈ ਸਰ।
ਜਿਹੜੀ ਕੋਈ ਕਲੈਰੀਕਲ ਮਿਸਟੇਕ ਹੈ, ਕਿਸੇ ਕਿਸਮ ਦੀ ਕੋਈ ਗਲਤੀ ਹੈ, ਕੰਪਿਊਟਰ ਨਹੀਂ ਚੱਕਦਾ, ਉਹ ਪਟਵਾਰੀ ਦੇ ਰਿਕਾਰਡ ਮੁਤਾਬਕ ਹੀ ਐਂਟਰੀ ਕੀਤੀ ਜਾਂਦੀ, ਉਹਨੂੰ ਟੈਕਸ ਐਂਟਰੀ ਕਹਿੰਦੇ ਨੇ।
ਹਾਂ ਹਾਂਜੀ ਹਾਂ ਹਾਂਜੀ ਹਾਂ ਜੀ। ਇੱਕ ਜੇਕਰ ਜ਼ਮੀਨ ਤੇ ਸਟੇ ਹੋਵੇ ਤੇ ਫਿਰ ਉਸ ਜ਼ਮੀਨ ਦੀ ਤਬਦੀਲ ਮਲਕੀਅਤ ਹੋ ਸਕਦੀ ਆ?
ਜਦੋਂ ਸਟੇ ਹੋ ਗਈ ਨਾ ਜੀ, ਸਟੇ 'ਚ ਕੋਈ ਵੀ ਚੀਜ਼ ਚੇਂਜ ਨਹੀਂ ਹੋ ਸਕਦੀ।
ਹਾਂਜੀ ਜੀ,
ਜਿੰਨਾ ਚਿਰ ਅਦਾਲਤ ਦੀ ਜਿਹੜੀ ਜਾਰੀ ਕੀਤੀ ਹੋਈ ਸਟੇ ਉਹਨੂੰ ਤੁੜਾਉਂਦੇ ਨਹੀਂ ਹੈਗੇ, ਉਹਨਾਂ ਚਿਰ ਕਿਸੇ ਕਿਸਮ ਦੀ ਕੋਈ ਚੇਂਜ ਨਹੀਂ ਹੋ ਸਕਦੀ।
ਠੀਕ ਹੈ, ਠੀਕ ਹੈ ਸਰ। ਕੋਈ ਸ਼ਹਿਰ ਵਿੱਚ ਪਲਾਟ ਆ ਜੀ 500 ਗਜ ਦਾ, ਉਸ ਨੂੰ ਦੋ ਬੰਦੇ 250 250 ਗਜ਼ ਦੋ ਭਾਗਾਂ ਵਿੱਚ ਵੱਖਰੇ ਵੱਖਰੇ ਵਿਅਕਤੀਆਂ ਨੂੰ ਵੇਚਣਾ ਚਾਹੁੰਦਾ, ਉਹ ਬੰਦਾ ਵੇਚ ਸਕਦਾ ਜਾਂ ਨਹੀਂ?
ਗੱਲ ਦੇ ਪਹਿਲਾਂ ਤਾਂ ਇਹ ਵਿਕ ਜਾਂਦੇ ਹੁੰਦੇ ਸੀ ਜੀ, ਪਹਿਲਾਂ ਦੋ ਬੰਦਿਆਂ ਨੂੰ ਅੱਡ ਅੱਡ 250 250 ਗਜ ਦੀ ਰਜਿਸਟਰੀ ਹੋ ਜਾਂਦੀ ਸੀ, ਪਰੰਤੂ ਜਦੋਂ ਦੀ NOC ਦਾ ਇਹ ਚੱਕਰ ਚੱਲਿਆ ਨਾ, NOC ਪੂਰੇ ਪਲਾਟ ਦੀ ਹੀ ਮਿਲਦੀ ਹੈ।
ਅੱਛਾ ਜੀ। ਹਾਂਜੀ।
ਪੂਰੇ, ਹਾਂ, 500 ਗਜ ਦੀ ਪੂਰੇ ਪਲਾਟ ਦੀ ਮਿਲੂਗੀ।
ਮੰਨ ਲਓ 500 ਗਜ ਦੀ।
ਪੂਰਾ ਪਲਾਟ ਹੈ ਜਿਹੜਾ ਤੁਸੀਂ ਦੋ ਬੰਦਿਆਂ ਦੇ ਨਾਂ ਕਰਾ ਸਕਦੇ, 1/2 ਦੋ ਹਿੱਸੇ 'ਚ।
ਠੀਕ ਹੈ ਜੀ। ਹਾਂਜੀ।
ਪਰੰਤੂ ਜੇ ਆਪਾਂ ਕਹੀਏ ਵੀ ਇੱਕ ਰਜਿਸਟਰੀ 250 ਗਜ ਦੀ ਹੁਣ ਕਰਾਤੀ, ਇੱਕ ਫੇਰ ਕਰਾਤੀ, ਫੇਰ ਨਹੀਂ ਹੁੰਦੀ ਹੈਗੀ।
ਅੱਛਾ ਜੀ।
ਜਿੰਨੇ ਦੀ NOC ਮਿਲਦੀ ਹੈ ਉਨੇ ਦੀ ਰਜਿਸਟਰੀ ਹੁੰਦੀ ਹੈ। ਇਸ ਕਰਕੇ ਹੁਣ ਜਾਣੀ ਕਿ ਦਿੱਕਤ ਆਉਂਦੀ ਹੈ, ਇਸ ਕਰਕੇ ਥੋੜ੍ਹੀ ਜਿਹੀ ਵੀ ਜੇ 500 ਗਜ ਦਾ ਪੂਰਾ ਪਲਾਟ ਦੋ ਬੰਦਿਆਂ ਨੂੰ ਦੇ ਸਕਦੇ, ਦੋ ਨੂੰ ਅੱਧ ਅੱਧ ਦੀ ਰਜਿਸਟਰੀ ਹੋ ਜਾਊਗੀ, ਅੱਡ ਅੱਡ ਰਜਿਸਟਰੀ 250 250 ਗਜ ਦੀ ਨਹੀਂ ਹੋ ਸਕਦੀ।
ਅੱਛਾ, ਠੀਕ ਠੀਕ ਆ। ਉਹ ਤਾਂ ਫਿਰ ਕੱਲ੍ਹ ਨੂੰ ਸਰ ਦਿੱਕਤ ਵੀ ਆ ਸਕਦੀ ਜਦੋਂ ਬੰਦਾ ਮੰਨ ਲਓ ਇੱਕ ਨੇ ਵੇਚਣਾ ਇੱਕ।
ਹਾਂ, ਇੱਕ ਨੇ ਵੇਚਣਾ ਫਿਰ ਉਹ ਦਿੱਕਤ ਆਊਗੀ ਆਊਗੀ।
ਠੀਕ ਆ। ਤੇ ਅਗਲਾ ਜੀ, ਕੋਈ ਵਿਅਕਤੀ ਵਿਦੇਸ਼ ਵਿੱਚ ਰਹਿ ਰਿਹਾ ਹੋਵੇ, ਜਿਵੇਂ ਕੈਨੇਡਾ, ਇੰਗਲੈਂਡ, ਅਮਰੀਕਾ, ਉਹ ਆਪਣਾ ਪਲਾਟ ਵੇਚਣ ਲਈ ਕਿਸੇ ਤਰ੍ਹਾਂ ਪਾਵਰ ਅਟਾਰਨੀ ਭੇਜੇਗਾ ਅਤੇ ਅਸਲੀ ਪਾਵਰ ਅਟਾਰਨੀ ਦੀ ਕੀ ਪ੍ਰਕਿਰਿਆ ਤੇ ਕੀ ਨਿਸ਼ਾਨੀ ਹੈ ਕਿ ਇਹ ਅਸਲੀ ਆ?
ਹਾਂਜੀ ਹਾਂਜੀ ਹਾਂਜੀ, ਜਿਹੜੀ ਪਾਵਰ ਅਟਾਰਨੀ ਹੈ, ਜਿਸ ਟਾਈਮ ਉਸ ਬੰਦੇ ਨੇ ਭੇਜਤੀ, ਜਿਹੜੇ ਜ਼ਿਲ੍ਹੇ ਦੇ ਰਕਬਾ ਹੈ ਜਿਸ ਸੰਬੰਧੀ ਉਹਨੇ ਜਾਣੀ ਕਿ ਆਪਣੀ ਪਾਵਰ ਅਟਾਰਨੀ ਬਣਾ ਕੇ ਭੇਜੀ ਹੈ, ਉਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਲਵੇ ਲਿਜਾ ਕੇ ਦਫ਼ਤਰ 'ਚ ਉੱਥੇ ਕੁਝ ਪੈਸੇ ਭਰਨੇ ਪੈਂਦੇ ਨੇ।
ਹਾਂਜੀ ਹਾਂਜੀ ਜੀ ਜੀ ਜੀ
ਉਹ ਪੈਸੇ ਭਰਨ ਤੋਂ ਬਾਅਦ ਉੱਥੋਂ ਜਾਣੀ ਕਿ DC ਸਾਹਿਬ ਦੇ ਸਟੈਂਪ ਲਾ ਕੇ ਉੱਥੋਂ ਦਸਤਖਤ ਹੋ ਜਾਂਦੇ ਨੇ। ਉਹ ਫਿਰ ਜਿਹੜੀ ਪਾਵਰ ਅਟਾਰਨੀ ਹੈ ਉਹ ਉਸ ਤੋਂ ਬਾਅਦ ਕਿਸੇ ਵੀ ਤਹਿਸੀਲ 'ਚ ਜਿੱਥੋਂ ਦੀ ਉਹ ਹੈਗੀ ਹੈ ਉੱਥੇ ਵਰਤੀ ਜਾ ਸਕਦੀ ਹੈ।
ਜੀ ਹਾਂਜੀ ਹਾਂਜੀ ਠੀਕ,
ਉਹ ਫਿਰ ਅਸਲੀ ਦੀ ਨਿਸ਼ਾਨੀ ਤਾਂ ਪੱਕੀ ਹੋ ਗਈ ਨਾ ਜਦੋਂ ਡਿਪਟੀ ਕਮਿਸ਼ਨਰ ਤੋਂ ਫਾਈਨਲ ਹੋ ਗਈ। ਅਸਲੀ ਨਕਲੀ ਵਾਲੇ ਤਾਂ ਗੱਲ ਰਹੀ ਨਹੀਂ ਜੋ ਡਿਪਟੀ ਕਮਿਸ਼ਨਰ ਸਾਹਿਬ ਤੋਂ ਫਾਈਨਲ ਹੋ ਗਈ, ਉਦੋਂ ਪਹਿਲਾਂ ਉਹ ਵਰਤੀ ਨਹੀਂ ਜਾ ਸਕਦੀ ਪੰਜਾਬ 'ਚ ਆਪਣੇ ਕਿਤੇ ਵੀ।
ਬਿਲਕੁਲ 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 ਜੀ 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 ਜੀ। ਠੀਕ ਹੈ ਜੀ। ਕਿਤੇ ਵੀ।
ਹਾਂ
ਤੇ ਇੱਕ ਊੜਾ ਨਕਸ਼ਾ ਕੀ ਹੁੰਦਾ, ਇਹ ਕਿੱਥੇ ਕੰਮ ਆਉਂਦਾ? ਊੜੇ ਤੋਂ ਬਿਨਾਂ ਹੋਰ ਵੀ ਕੋਈ ਨਕਸ਼ਾ ਹੁੰਦਾ?
ਹਾਂਜੀ, ਊੜੇ ਤੋਂ ਬਗੈਰ ਊੜਾ ਨਕਸ਼ਾ ਤੇ ਆੜਾ ਤੇ ਈੜੀ, ਤਿੰਨ ਨਕਸ਼ੇ ਹੁੰਦੇ ਨੇ ਜੀ।
ਜੀ।
ਇਹ ਤਕਸੀਮ ਦੇ ਸੰਬੰਧ ਵਿੱਚ ਹੁੰਦੇ ਨੇ। ਜਦੋਂ ਕੋਈ ਆਪਾਂ ਕੇਸ ਪਾਉਂਦੇ ਹਾਂ ਤਹਿਸੀਲਦਾਰ ਦੇ, ਤਾਂ ਪਟਵਾਰੀ ਤੋਂ ਪਹਿਲਾਂ ਨਕਸ਼ਾ ਊੜਾ ਤਿਆਰ ਕਰਵਾਇਆ ਜਾਂਦਾ ਹੈ।
ਹਾਂਜੀ ਹਾਂ ਜੀ ਸਰ।
ਜਿਹੜਾ ਨਕਸ਼ਾ ਊੜਾ ਉਹਦੇ ਵਿੱਚ ਜਾਣੀ ਕਿ ਟੋਟਲ ਖੇਵਟ ਦੇ ਵਿੱਚ ਕਿੰਨੇ ਕਿੰਨੇ ਰਕਬੇ ਦੇ ਬੰਦੇ ਮਾਲਕ ਨੇ, ਕਿੰਨਾ ਇੱਕ ਇੱਕ ਬੰਦੇ ਨੂੰ ਆਉਂਦਾ, ਟੋਟਲ ਖੇਵਟ ਦਾ ਰਕਬਾ ਲਾਇਆ ਜਾਂਦਾ ਵੀ ਕਿਹੜੇ ਬੰਦੇ ਨੂੰ ਕਿੰਨਾ ਕਿੰਨਾ ਰਕਬਾ ਆਉਂਦਾ।
ਠੀਕ ਹੈ ਜੀ। ਜੀ।
ਨਕਸ਼ੇ ਊੜੇ ਦੇ ਵਿੱਚ ਇਹ ਹੁੰਦਾ।
ਠੀਕ ਹੈ ਜੀ।
ਨਕਸ਼ੇ ਆੜੇ 'ਚ ਕਰਨ ਨੇ ਜਾ ਕੇ ਮੌਕਾ ਦੇਖਣਾ ਹੁੰਦਾ। ਤਹਿਸੀਲਦਾਰ ਸਾਹਿਬ ਦੇ ਆਰਡਰਾਂ ਤੋਂ ਬਾਅਦ ਤਰੀਕਾ ਤਕਸੀਮ ਜਾਰੀ ਹੁੰਦਾ।
ਜੀ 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 ਜੀ।
ਤਰੀਕਾ ਤਕਸੀਮ ਦੇ ਮੁਤਾਬਕ ਉਹਨੇ ਜਾ ਕੇ ਵੀ ਕਿੰਨੇ ਬੰਦੇ ਦੀ ਟੱਕ ਵੱਖਰੇ ਬਣਾਉਣੇ ਨੇ, ਉਹਨਾਂ ਦਾ ਕਬਜ਼ਾ ਦੇਖਣਾ ਹੁੰਦਾ।
ਬਿਲਕੁਲ।
ਜੇ ਕਬਜ਼ਾ ਉਹਨਾਂ ਲਈ ਘੱਟ ਹੈ ਤਾਂ ਨਾਲ ਲੱਗਦਾ ਕਬਜ਼ਾ ਉਹਨਾਂ ਨੂੰ ਪਾਇਆ ਜਾਂਦਾ। ਜੇ ਰਕਬਾ ਵੱਧ ਹੈ ਉਹਨਾਂ ਲਈ ਕਬਜ਼ੇ 'ਚ ਤਾਂ ਉਹਨਾਂ ਦਾ ਰਕਬਾ ਛਡਾਇਆ ਜਾਂਦਾ।
ਠੀਕ ਹੈ ਜੀ।
ਉਹ ਨਕਸ਼ਾ ਆੜਾ ਬਣਦਾ।
ਠੀਕ ਹੈ ਜੀ।
ਨਕਸ਼ੇ ਆੜੇ ਤੋਂ ਬਾਅਦ ਫਿਰ ਤਹਿਸੀਲਦਾਰ ਸਾਹਿਬ ਫਾਈਨਲ ਕਰ ਦਿੰਦੇ ਨੇ ਉਹਨੂੰ ਨਕਸ਼ਾ ਨੂੰ, ਦੋ ਤਰ੍ਹਾਂ ਨੂੰ ਸੁਣਨ ਤੋਂ ਬਾਅਦ ਫਿਰ ਨਕਸ਼ਾ ਈੜੀ ਤਿਆਰ ਹੁੰਦਾ ਇੱਕ।
ਠੀਕ ਹੈ ਜੀ। ਅੱਛਾ, ਉਸ ਤੋਂ ਅੱਗੇ ਹੋਰ ਵੀ ਹੈ
ਉਹ ਈੜੀ, ਹਾਂ, ਈੜੀ ਤੋਂ ਬਾਅਦ ਫਿਰ ਸਨਦ ਤਕਸੀਮ ਜਾਰੀ ਹੁੰਦੀ ਹੈ।
ਜੀ।
ਸਨਦ ਤਕਸੀਮ ਜਾਰੀ ਹੋਣ ਤੋਂ ਬਾਅਦ ਫਿਰ ਕਬਜ਼ੇ ਦੇ ਆਰਡਰ ਹੁੰਦੇ ਨੇ ਜੀ। ਕਬਜ਼ੇ ਦੇ ਆਰਡਰ ਤੋਂ ਬਾਅਦ ਫਿਰ ਇੰਤਕਾਲ ਹੁੰਦਾ ਜੀ ਤਕਸੀਮ ਦਾ।
ਵਾਹ ਜੀ ਵਾਹ, ਠੀਕ ਹੈ ਜੀ, ਠੀਕ, ਸ਼ੁਕਰੀਆ ਸਰ। ਤੇ ਆਬਾਦੀ ਦੇ ਦਾ ਮਤਲਬ ਕੀ ਹੈ ਜੀ? ਆਬਾਦੀ ਦੇ?
ਆਬਾਦੀ ਦੇ ਜਿਸ ਟਾਈਮ ਇਹ ਮਰੱਬਾ ਬੰਦੀਆਂ ਹੋਈਆਂ ਨੇ, ਉਸ ਤੋਂ ਪਹਿਲਾਂ ਜਿਹੜੀ ਵੀ ਆਬਾਦੀ ਹੈਗੀ ਸੀ ਪਿੰਡ ਦੀ, ਉਸ ਆਬਾਦੀ ਨੂੰ ਆਬਾਦੀ ਦੇ ਕਿਹਾ ਜਾਂਦਾ ਹੈ।
ਹਾਂਜੀ।
ਆਬਾਦੀ ਦਾ ਰਕਬਾ ਵੱਖਰਾ ਛੱਡਿਆ ਗਿਆ ਉਹ।
ਠੀਕ ਹੈ ਜੀ।
ਆਬਾਦੀ ਤੋਂ ਬਾਅਦ ਬਾਹਰ ਕਲੋਨੀਆਂ ਕੱਟਤੀਆਂ, ਫਿਰਨੀਆਂ ਬਣਾਤੀਆਂ, ਉਹ ਸਾਰਾ ਰਿਕਾਰਡ 'ਚ ਹੈਗੇ।
ਠੀਕ ਹੈ ਜੀ।
ਜਿਹੜੀ ਪਿੰਡ ਦੀ ਆਬਾਦੀ ਸੀ ਉਹਨੂੰ ਜਾਣੀ ਕਿ ਨਿਸ਼ਾਨੀ ਲਾਤੀ ਵੀ ਇਹ ਇੰਨਾ ਰਕਬਾ ਆਬਾਦੀ ਦਾ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਕਿਸੇ ਦਾ ਕਬਜ਼ਾ ਵੀ ਜਾਣੀ ਕਿ ਕੋਈ ਵਾਹੁੰਦਾ ਬੀਜਦਾ ਵੀ ਹੋ ਸਕਦਾ, ਮਕਾਨ ਵੀ ਹੋ ਸਕਦੇ ਨੇ।
ਹੂੰ ਹੂੰ ਹੂੰ।
ਉਹ ਰਕਬਾ ਉਹਨਾਂ ਨੇ ਜਾਣੀ ਕਿ ਵੰਡ ਨਹੀਂ ਕੀਤਾ ਹੈ, ਮਾਲਕੀ ਨਹੀਂ ਜ਼ਾਹਰ ਕੀਤੀ।
ਠੀਕ ਹੈ ਜੀ।
ਉਹ ਟੋਟਲ ਇੱਕ ਨੰਬਰ ਜਾ ਉਹਨੂੰ ਦਿੱਤਾ ਹੋਇਆ ਆਬਾਦੀ ਦੇ ਨੂੰ।
ਜੀ।
ਇੱਕ ਨੰਬਰ ਦੇ ਵਿੱਚ ਟੋਟਲ ਕਿੰਨਾ ਰਕਬਾ ਬਣਦਾ ਹੈ, 20 ਕਿੱਲਿਆਂ ਦਾ, 8 ਕਿੱਲਿਆਂ ਦੀ ਹੈ, ਪਿੰਡ ਛੋਟਾ ਜਿਹਾ 2 ਕਿੱਲਿਆਂ ਦਾ ਹੈ, ਉਹਨੂੰ ਇੱਕ ਨੰਬਰ ਦੇ ਕੇ ਆਬਾਦੀ ਦੇ ਕਿਹਾ ਜਾਂਦਾ ਹੈ।
ਬਿਲਕੁਲ। ਹੂੰ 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 ਹੂੰ।
ਜਿੱਥੇ ਪਿੰਡ ਦੀ ਆਬਾਦੀ ਸੀ ਉਹਨੂੰ ਆਬਾਦੀ ਦੇ ਕਿਹਾ ਜਾਂਦਾ ਹੈ, ਪਿੰਡ ਦੀ ਆਬਾਦੀ।
ਠੀਕ ਆ ਜੀ। ਜੀ।
ਹਾਂਜੀ।
ਤੇ ਇੱਕ ਹੋਰ ਆ ਜੀ, 1991 ਦੀ ਗੱਲ ਆ ਕਿ ਸਾਡੇ ਕੋਲ 7 ਕਨਾਲਾਂ ਜ਼ਮੀਨ ਸੀ। ਮੇਰੀ ਦਾਦੀ ਨੇ ਸਾਂਝੀ ਖੇਵਟ ਵਿੱਚ 10 ਕਨਾਲ 16 ਮਰਨੇ ਵੇਚਤੀ, ਮਤਲਬ ਕਿ ਆਪਣੇ ਹਿੱਸੇ ਨਾਲੋਂ ਵੱਧ ਵੇਚਤੀ ਦਾਦੀ ਨੇ। ਤੇ ਦਾਦੀ ਦੀ ਡੈਥ 2011 ਚ ਹੋ ਗਈ। ਪਰ ਹੁਣ ਅਸੀਂ ਵਿਰਾਸਤ ਕਰਵਾਉਣ ਲੱਗੇ ਤਾਂ ਮਹਿਕਮੇ ਵਾਲੇ ਕਹਿੰਦੇ ਕਿ ਤੁਸੀਂ ਤਾਂ ਜ਼ਮੀਨ ਪਹਿਲਾਂ ਹੀ ਵੱਧ ਵੇਚੀ ਬੈਠੇ ਹੋ, ਤੇ ਹੁਣ ਵੱਧ ਵੇਚੀ ਜ਼ਮੀਨ ਉਸ ਦੇ ਵਾਰਸਾਂ ਦੇ ਹਿੱਸੇ ਵਿੱਚੋਂ ਕੱਟੀ ਜਾਵੇਗੀ ਜਾਂ ਨਹੀਂ?
ਬਿਲਕੁਲ ਕੱਟੀ ਜਾ ਸਕਦੀ ਹੈ ਜੀ। ਜੇ ਉਹਨਾਂ ਦਾ ਆਪਦਾ ਪਹਿਲਾ ਹਿੱਸਾ ਹੈਗਾ, ਕੁਛ ਉਹਨਾਂ ਨੂੰ ਦਾਦੀ ਦੀ ਵਿਰਾਸਤ ਆ ਗਈ ਤਾਂ ਉਹਨਾਂ ਦਾ ਹਿੱਸਾ ਕੱਟਿਆ ਜਾ ਸਕਦਾ ਹੈ।
ਹਾਂਜੀ। ਹਾਂਜੀ ਹਾਂ। ਠੀਕ ਆ।
ਜਾਂ ਜੇ ਉਹਨਾਂ ਨੇ ਆਪਦਾ ਹਿੱਸਾ ਪਹਿਲਾਂ ਵੇਚ ਤਿਆ ਵਿਰਾਸਤ ਕਰਾਉਣ ਤੋਂ, ਫੇਰ ਜਾਣੀ ਕਿ ਜਿਹੜੇ ਬੰਦੇ ਨੇ ਵੱਧ ਵੇਚਿਆ ਉਹਦੇ ਜਾਣੀ ਕਿ ਜਿਹੜੇ ਦੂਏ ਹੋਰ ਹਿੱਸੇਦਾਰ ਨੇ ਖੇਵਟ ਦੇ ਵਿੱਚ, ਉਹ ਤਕਸੀਮ ਰਾਹੀਂ ਜਿਹੜੀ ਲਾਸਟ ਰਜਿਸਟਰੀ ਆ ਉਹ ਤੁੜਾ ਸਕਦੇ ਨੇ।
ਹਾਂਜੀ। ਠੀਕ ਆ ਜੀ। ਅੱਛਾ ਜੀ।
ਸਪੋਜ਼ ਕਰੋ 10 ਕਨਾਲ ਜ਼ਮੀਨ ਸੀ, 2 ਕਨਾਲ ਦੀ ਇੱਕ ਨੂੰ ਕਰਾਤੀ ਰਜਿਸਟਰੀ, 4 ਦੀ ਇੱਕ ਨੂੰ ਕਰਾਤੀ, 6 ਦੀ ਹੋ ਗਈ, ਉਦੋਂ ਬਾਅਦ 2 ਕਨਾਲ ਦੀ ਫੇਰ ਕਰਾ ਗਈ, 2 ਕਨਾਲ 6 ਮਰਲੇ ਦੀ।
ਹੂੰ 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 ਹੂੰ। ਬਿਲਕੁਲ। ਹਾਂ ਹਾਂ, ਹਾਂਜੀ ਹਾਂਜੀ।
ਜਿਹੜੀ ਲਾਸਟ ਰਜਿਸਟਰੀ 2 ਕਨਾਲ 6 ਮਰਲੇ ਦੀ ਵੱਧ ਕਰਾਈ ਹੈ ਉਹ ਟੁੱਟ ਸਕਦੀ ਹੈ।
ਅੱਛਾ ਜੀ।
ਉਹ ਜਿਹੜੇ ਹੋਰ ਹਿੱਸੇਦਾਰ ਨੇ ਉਹ ਤੁੜਾ ਸਕਦੇ ਨੇ, ਤਕਸੀਮ ਦੇ ਕੇਸ 'ਚ ਟੁੱਟੂਗੀ ਜੀ।
ਠੀਕ ਹੈ ਜੀ।
ਤਕਸੀਮ ਦਾ ਕੇਸ ਰੈਵਨਿਊ ਅਫਸਰ ਤੇ ਪਊਗਾ, ਉੱਥੇ ਜਿੰਨੇ ਹਿੱਸੇ ਤੋਂ ਵੱਧ ਵਿਕੀ ਹੋਈ ਹੈ ਉਹ ਟੁੱਟ ਸਕਦੀ ਹੈ।
ਜੀ
ਉਹ ਟੁੱਟ ਕੇ ਮਾਲਕਾਂ ਨੂੰ, ਜਿਹੜੇ ਮਾਲਕਾਂ ਦਾ ਹਿੱਸਾ ਰਹਿੰਦਾ ਹੈ, ਉਹਨਾਂ ਨੂੰ ਪੈ ਜਾਊਗਾ।
ਜੀ। ਠੀਕ ਹੈ ਸਰ। ਕਹਿੰਦਾ ਮੇਰੀ ਮਾਤਾ ਨੇ ਰਜਿਸਟਰ ਵਸੀਅਤ ਕਰਵਾਈ ਸੀ, ਉਸਨੇ ਬਾਅਦ ਵਿੱਚ ਮੇਰੀ ਭੈਣ ਨੂੰ ਬਲੱਡ ਰਿਲੇਸ਼ਨ ਵਸੀਅਤ ਰਜਿਸਟਰਡ ਕਰਵਾ ਦਿੱਤੀ ਤੇ ਨਾਮ ਹੁਣ ਵਸੀਅਤ ਕੈਂਸਲ ਕਰਵਾਈ, ਤੇ ਹੁਣ ਇਸ ਦਾ ਕੀ ਹੱਲ ਆ?
ਹਾਂ, ਦੇਖੋ ਜਿਉਂਦੇ ਜੀ ਜਿਹੜੀ ਵਸੀਅਤ ਹੈ ਨਾ ਮਰਨ ਤੋਂ ਬਾਅਦ ਕੰਮ ਕਰਦੀ ਹੈ।
ਠੀਕ ਆ।
ਜੇ ਉਹ ਜਿਉਂਦੇ ਜੀ ਆਪਦੀ ਜ਼ਮੀਨ ਖਤਮ ਕਰ ਗਈ, ਵੇਚ ਗਈ, ਤਾਂ ਵਸੀਅਤ ਦੀ ਕੋਈ ਵੈਲਿਊ ਨਹੀਂ ਰਹੀ ਹੈ, ਜਦੋਂ ਜ਼ਮੀਨ ਹੀ ਨਹੀਂ ਉਹਦੇ ਨਾਂ ਹੈਗੀ।
ਹਾਂਜੀ। ਹੂੰ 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 ਹੂੰ।
ਜੇ ਉਹ ਮਰਦੀ, ਉਹਦੇ ਨਾਂ ਜ਼ਮੀਨ ਹੁੰਦੀ ਤਾਂ ਉਹ ਵਸੀਅਤ ਕੰਮ ਕਰਦੀ।
ਠੀਕ ਆ।
ਜਦੋਂ ਉਹ ਰਜਿਸਟਰਡ ਆਪਣਾ ਤਬਦੀਲ ਮਲਕੀਅਤ ਕਰਾ ਗਈ, ਬਲੱਡ ਰਿਲੇਸ਼ਨ ਚ ਕਰਾ ਗਈ ਜਿਉਂਦੇ ਜੀ ਆਪਦੇ, ਤਾਂ ਉਹਦਾ ਹੁਣ ਕੋਈ ਹੱਲ ਨਹੀਂ ਹੈ।
ਹੂੰ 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 ਹਾਂਜੀ ਹਾਂਜੀ। ਜੀ। ਠੀਕ ਆ। ਜੇ ਜ਼ਮੀਨ ਹੋਊ ਫੇਰ ਵਸੀਅਤ ਦੀ ਮਤਲਬ ਵੈਲਿਊ ਆ।
ਹਾਂ, ਫੇਰ ਵਸੀਅਤ ਦੀ ਵੈਲਿਊ ਹੈ। ਵਸੀਅਤ ਤਾਂ ਰਜਿਸਟਰਡ ਵੀ ਹੋ ਸਕਦੀ ਹੈ, ਖਾਨਗੀ ਵੀ ਹੋ ਸਕਦੀ ਹੈ ਜੀ, ਇੰਤਕਾਲ ਹੈ ਜਿਹੜਾ ਕੁਰਸੀਨਾਮੇ ਮੁਤਾਬਕ ਵੀ ਹੋ ਸਕਦਾ ਹੈ।
ਠੀਕ ਠੀਕ ਆ। ਠੀਕ ਆ।
ਹਾਂ ਜੀ,
ਵਸੀਅਤ ਕਰਤਾ ਦੀ ਘਰਵਾਲੀ ਦੂਜੀ ਜਗ੍ਹਾ ਵਿਆਹ ਕਰਵਾ ਲਵੇ ਬਿਨਾਂ ਤਲਾਕ ਦੇ, ਕੀ ਉਹ ਵਸੀਅਤ ਤੁੜਵਾ ਸਕਦੀ ਆ ਜਾਂ ਨਹੀਂ?
ਬਿਲਕੁਲ ਨਹੀਂ। ਉਹ ਤਾਂ ਜਦੋਂ ਉਹਨੇ ਗੈਰ ਕਾਨੂੰਨੀ ਕੰਮ ਕਰ ਲਿਆ ਜੀ, ਬਗੈਰ ਤਲਾਕ ਤੋਂ ਦੂਜੀ ਸ਼ਾਦੀ ਕਰ ਲਈ, ਤਾਂ ਉਹ ਤਾਂ ਬਿਲਕੁਲ ਵੀ ਹੱਕਦਾਰ ਨਹੀਂ ਹੈ ਜੀ।
ਹਾਂਜੀ। ਹਾਂਜੀ।
ਉਹਦਾ ਤਾਂ ਹੱਕ ਹੀ ਖਤਮ ਹੋ ਗਿਆ ਜਦੋਂ ਉਹਨੇ ਦੂਜੀ ਸ਼ਾਦੀ ਕਰ ਲਈ ਜਿਉਂਦੇ ਜੀ।
ਠੀਕ ਹੈ ਜੀ। ਹੂੰ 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 ਹੂੰ।
ਇਸ ਕਰਕੇ ਉਹ ਕੁਛ ਵੀ ਨਹੀਂ ਕਰ ਸਕਦੀ, ਉਹ ਆਪਦੀ ਜਾਇਦਾਦ ਤੋਂ ਉੱਥੋਂ ਜ਼ਮੀਨ ਲੈ ਨਹੀਂ ਸਕਦੀ ਜਿੱਥੇ ਪਹਿਲਾਂ ਵਿਆਹੀ ਹੋਈ ਸੀ।
ਠੀਕ ਆ। ਮਤਲਬ ਕੱਲ੍ਹ ਨੂੰ ਕੋਈ ਇਦਾਂ ਦਾ ਕੇਸ ਤਾਂ ਨਹੀਂ ਕਰੇ ਵੀ ਹਾਂ ਮੈਂ ਕਿਹੜਾ ਤਲਾਕ ਲਿਆ ਇਹ? ਅੱਛਾ।
ਨਾ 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 ਨਾ, ਤਲਾਕ ਨਹੀਂ ਲਿਆ, ਉਹਦੀ ਸ਼ਾਦੀ ਆਪਾਂ ਨੂੰ ਸਾਬਤ ਕਰਨੀ ਪਊਗੀ ਨਾ ਜੀ। ਇੱਕ ਤਾਂ ਹੁੰਦਾ ਜ਼ੁਬਾਨੀ ਗੱਲਾਂ, ਸ਼ਾਦੀ ਦੇ ਪ੍ਰੂਫ ਵੀ ਅਗਲੇ ਲਈ ਚਾਹੀਦੇ ਨੇ, ਤਾਂ ਨਹੀਂ ਉਹ ਲੈ ਸਕਦੀ ਜੇ ਸ਼ਾਦੀ ਦੇ ਪ੍ਰੂਫ ਨਹੀਂ ਹੈਗੇ।
ਠੀਕ ਆ। ਹਾਂਜੀ। ਠੀਕ ਆ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਉੱਥੇ ਰਹਿੰਦੀ ਹੋਵੇ, ਉੱਥੇ ਉਹਨਾਂ ਦੇ ਰਾਸ਼ਨ ਕਾਰਡ 'ਚ ਨਾਂ ਹੋਵੇ, ਉਹ ਫੇਰ ਹੀ ਪ੍ਰੂਫ ਹੋਊਗਾ ਨਾ ਕਿਸੇ ਨਾ ਕਿਸੇ ਤਰੀਕੇ ਨਾਲ।
ਹਾਂ ਹਾਂ ਹਾਂ।
ਉਹ ਆਪਾਂ ਜਵਾਨੀ ਜੋ ਮਰਜ਼ੀ ਕਹੀ ਚਲੋ ਵੀ ਸ਼ਾਦੀ ਹੋ ਗਈ, ਵੀ ਹੱਕ ਨਾ ਦੇਣ ਵਾਸਤੇ ਕਹੀ ਚਲੋ, ਉਹਦੀ ਤਾਂ ਕੋਈ ਵੈਲਿਊ ਨਹੀਂ ਨਾ ਜੀ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਹਾਂ, ਠੀਕ ਹੈ ਜੀ, ਠੀਕ ਆ। ਤੇ ਫੀਲਡ ਬੁੱਕ ਕੀ ਹੁੰਦੀ ਆ? ਨਿਸ਼ਾਨਦੇਹੀ ਕਰਨ ਵੇਲੇ ਫੀਲਡ ਬੁੱਕ ਦੀ ਜ਼ਰੂਰਤ ਕਿਉਂ ਪੈਂਦੀ ਹੈ? ਅਸਲ ਵਿੱਚ ਮਾਲ ਵਿਭਾਗ ਦੇ ਵਿੱਚ ਇਹਦਾ ਕੰਮ ਕੀ ਹੈ ਜੀ?
ਫੀਲਡ ਬੁੱਕ ਜਿਹੜੀ ਹੁੰਦੀ ਹੈ ਜੀ, ਇਹ ਇੱਕ ਜਿਹੜਾ ਆਪਣਾ ਨੰਬਰ ਖਸਰਾ ਹੁੰਦਾ ਹੈ, ਉਹਦੀ ਉੱਤਰ, ਦੱਖਣ, ਪੂਰਬ, ਪੱਛਮ ਸਾਈਡਾਂ ਦੀਆਂ ਕਰਮਾਂ ਲਿਖੀਆਂ ਹੁੰਦੀਆਂ ਨੇ।
ਜੀ। ਚਾਰੇ ਦਿਸ਼ਾਵਾਂ ਦੀ ਗੱਲ ਕਰੀਏ ਆਪਾਂ,
ਚਾਰ ਖੁੰਝਾ ਹੋਵੇ, ਪੰਜ ਖੁੰਝਾ ਹੋਵੇ, ਜਿੰਨੇ ਮਰਜ਼ੀ ਖੁੰਝਾ ਖੇਤ ਹੋਵੇ, ਉਹਦੀਆਂ ਹਰੇਕ ਸਾਈਡ ਦੀਆਂ ਕਰਮਾਂ ਲਿਖੀਆਂ ਹੋਈਆਂ ਹੁੰਦੀਆਂ ਨੇ।
ਜਿੰਨਾ ਉਹ ਮਰਜ਼ੀ ਹੋਵੇ। ਠੀਕ ਹੈ ਜੀ। ਠੀਕ ਹੈ ਜੀ।
ਜੇ ਸਪੋਜ਼ ਕਰੋ ਚਾਰ ਖੁੰਝਾ ਤਾਂ ਉੱਤਰ, ਦੱਖਣ, ਪੂਰਬ, ਪੱਛਮ ਆਜੂ।
ਹੂੰ ਹੂੰ ਹੂੰ।
ਜੇ ਉਹ ਚ ਵਿੰਗਾ ਟੇਢਾ ਹੈ ਤਾਂ ਉਹਦੇ ਗੋਸ਼ੇ ਬਣਾ ਕੇ ਰਕਬਾ ਕੱਢਿਆ ਜਾਂਦਾ, ਉਹਦੀਆਂ ਵੀ ਕਰਮਾਂ ਲਿਖੀਆਂ ਹੁੰਦੀਆਂ ਨੇ।
ਠੀਕ ਹੈ ਸਰ।
ਉਹ ਡਾਟਡ ਲਾਈਨ ਲਾਈ ਹੁੰਦੀ ਹੈ ਨੰਬਰ ਖਸਰੇ ਦੇ ਵਿੱਚ, ਉਹ ਡਾਟਡ ਲਾਈਨ ਲਾ ਕੇ ਉਹਦਾ ਰਕਬਾ ਕੱਢਿਆ ਹੁੰਦਾ ਪੂਰੇ ਨੰਬਰ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ, ਉਹ ਇਦਾਂ ਦੀ ਲਾਏ ਹੁੰਦੇ ਆ ਡਾਕਟਰ।
ਹਾਂ, ਉਹ ਡਾਟਡ ਲਾਈਨਾਂ ਜਿਹੜੇ ਲੱਗੇ ਹੁੰਦੇ ਨੇ, ਉਹ ਗੋਸ਼ਾ ਬਣਾ ਕੇ ਰਕਬਾ ਕੱਢਿਆ ਹੁੰਦਾ, ਉਹ ਨੰਬਰ ਦਾ ਪੂਰੇ ਦਾ ਰਕਬਾ ਹੁੰਦਾ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਆਪਾਂ ਨੂੰ ਲੋੜ ਨਿਸ਼ਾਨਦੇਹੀ ਵੇਲੇ ਕਈ ਵਾਰੀ ਨਕਸ਼ੇ ਤੇ ਕੋਈ ਕਰਮ ਗਲਤ ਲਿਖੀ ਜਾਵੇ ਤਾਂ ਉਹ ਜਦੋਂ ਫੀਲਡ ਬੁੱਕ 'ਚੋਂ ਆਪਾਂ ਕਰਮਾਂ ਦੀ ਤਸੱਲੀ ਕਰਕੇ ਨਿਸ਼ਾਨਦੇਹੀ ਫੇਰ ਕਰਨੀ ਪੈਂਦੀ ਹੈ।
ਹਾਂ ਹਾਂ ਹਾਂ। ਠੀਕ ਹੈ ਸਰ।
ਜੇ ਕਿਸੇ ਦੇ ਆਪਾਂ ਨੂੰ ਰਕਬਾ ਕੱਢਣ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਕਈ ਵਾਰੀ ਵੀ ਰਕਬਾ ਇਹਦਾ ਵੱਧ ਬਣਦਾ ਹੈ ਨੰਬਰ ਦਾ, ਕਰਮਾਂ ਦੇ ਮੁਤਾਬਕ ਘੱਟ ਹੈ, ਫਿਰ ਆਪਾਂ ਫੀਲਡ ਬੁੱਕ ਦੀ ਲੋੜ ਪੈਂਦੀ ਹੈ।
ਹੂੰ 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 ਹੂੰ।
ਫੀਲਡ ਬੁੱਕ 'ਚੋਂ ਦੇਖ ਕੇ ਹੀ ਫਿਰ ਨਿਸ਼ਾਨਦੇਹੀ ਕੀਤੀ ਜਾਂਦੀ ਹੈ। ਇਹ ਤਾਂ ਬਹੁਤ ਜ਼ਿਆਦਾ ਲੋੜ ਹੈ ਜੀ।
ਠੀਕ ਆ। ਠੀਕ ਹੈ ਜੀ। ਜੀ, ਇੱਥੇ ਇੱਕ ਹੋਰ ਸਵਾਲ ਆ ਗਿਆ, ਵੈਸੇ ਕਰਿਆ ਨਹੀਂ ਕਿਸੇ ਬਾਈ ਨੇ।
ਹਾਂਜੀ,
ਜਿਹੜੀ ਇਹ ਫੀਡ ਬੁੱਕ ਹੁੰਦੀ ਆ, ਇਹ ਜੇ ਕੋਈ ਆਮ ਬੰਦਾ ਖਰੀਦਣਾ ਚਾਹੁੰਦਾ ਹੋਵੇ ਜਾਂ ਕੋਈ?
ਨਹੀਂ, ਖਰੀਦੀ ਨਹੀਂ ਜਾ ਸਕਦੀ, ਨਕਲ ਲਈ ਜਾ ਸਕਦੀ ਹੈ ਜੀ।
ਅੱਛਾ, ਇਹਦੀ ਨਕਲ ਲਈ ਜਾ ਸਕਦੀ।
ਦਫ਼ਤਰ ਕਾਨੂੰਗੋ ਤੋਂ ਸਾਡੇ ਜਿਹੜੀ ਪਟਿਆਲੇ ਜ਼ਿਲ੍ਹੇ 'ਚ ਤਾਂ ਜਾਣੀ ਕਿ ਇਹ ਤਹਿਸੀਲਾਂ 'ਚ ਨੇ ਫੀਲਡ ਬੁੱਕਾਂ, ਬਾਕੀ ਹੋਰ ਤਹਿਸੀਲਾਂ 'ਚ ਪਟਵਾਰੀਆਂ ਲਵੇ ਨੇ।
ਜੀ ਜੀ। ਠੀਕ ਹੈ ਸਰ।
ਜੇ ਆਪਾਂ ਇਹਦੀ ਨਕਲ ਲੈਣੀ ਚਾਹੁੰਦੇ ਤਾਂ ਨਕਲ ਲੈ ਸਕਦੇ ਹਾਂ।
ਓਕੇ। ਤੇ ਲੱਠੇ ਵਿੱਚ ਵੀ ਲੱਗੇ ਪੱਥਰਾਂ ਦੇ ਨਿਸ਼ਾਨ ਹੁੰਦੇ ਨੇ ਜਾਂ ਨਹੀਂ?
ਨਹੀਂ, ਇਹ ਜਿਹੜੇ ਪੱਥਰ ਨੇ ਨਾ ਜੀ, ਇੱਕ ਤਾਂ ਹੁੰਦੀ ਹੈ ਜਿਹੜੇ ਬੇਸ ਲਾਈਨ ਮੰਨੀ ਜਾਂਦੀ ਹੈ ਪਿੰਡ 'ਚ, ਜਿੱਥੋਂ ਆਪਣੀ ਮਰੱਬਾਬੰਦੀ ਸ਼ੁਰੂ ਹੁੰਦੀ ਹੈ, ਉਹ ਬੇਸ ਲਾਈਨ ਤੇ ਤਾਂ 5-5 ਕਿੱਲਿਆਂ ਦੇ ਪੱਥਰ ਲੱਗੇ ਹੁੰਦੇ ਨੇ।
ਹਾਂਜੀ, ਠੀਕ ਹੈ ਸਰ ਜੀ।
ਬਾਕੀ ਸਾਰੇ ਪਿੰਡ 'ਚ ਜਿੱਥੇ ਹੀ ਪੱਥਰ ਹੈਗੇ ਨੇ, ਉਹ 10-10 ਕਿੱਲਿਆਂ ਦੇ ਹੁੰਦੇ ਨੇ।
ਠੀਕ ਹੈ ਸਰ।
ਜੇ ਆਪਾਂ ਨੇ ਜੇ ਸਪੋਜ਼ ਕਰੋ ਇੱਕ ਪੱਥਰ ਮਿਲ ਜਾਂਦਾ, ਆਪਾਂ ਦਾ ਦੂਆ ਪੱਥਰ ਲੱਭਣ ਵਾਸਤੇ ਆਪਾਂ ਕਹਿੰਦੇ ਵੀ 10 ਕਿੱਲਿਆਂ ਦੇ ਜਾ ਕੇ ਉੱਥੋਂ ਪੱਟ ਕੇ ਦੇਖੋ ਵੀ ਉੱਥੋਂ ਪੱਥਰ ਮਿਲ ਜੂਗਾ।
ਹਾਂ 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 ਹਾਂ,
ਉਹ 10 ਕਿੱਲਿਆਂ ਦਾ ਹੀ ਪੱਥਰ ਹੁੰਦਾ। ਕਈ ਵਾਰੀ ਪੱਥਰ ਪੱਟੇ ਜਾਂਦੇ ਨੇ, ਫਿਰ ਆਪਾਂ 10 ਦੀ ਥਾਂ ਤੇ 20 ਵਾਲਾ ਲੱਭਾਂਗੇ ਜੀ।
ਠੀਕ ਆ।
ਉਹ ਨਕਸ਼ੇ ਦੇ ਉੱਤੇ ਕੋਈ ਨਿਸ਼ਾਨੀ ਨਹੀਂ ਹੁੰਦੀ।
ਠੀਕ ਹੈ ਜੀ।
ਪਿੰਡ 'ਚ ਆਪਾਂ ਨੂੰ ਪੱਥਰ ਮਿਲ ਜਾਂਦਾ ਹੈ, ਉਹ ਪੱਥਰ ਤੋਂ ਬਾਅਦ ਆਪਾਂ ਲਾ ਲੈਂਦੇ ਹਿਸਾਬ ਵੀ 10 ਕਿੱਲਿਆਂ ਦੇ ਪੱਥਰ ਕਿੱਥੇ ਬਣੂਗਾ। ਫਿਰ ਉਹ ਜ਼ਿਮੀਂਦਾਰ ਨੂੰ ਦੱਸਿਆ ਜਾਂਦਾ ਵੀ ਫਲਾਣੇ ਦੇ ਖੇਤ 'ਚ ਇੱਥੇ ਪੱਥਰ ਹੋ ਸਕਦਾ, ਉੱਥੋਂ ਦੇਖੋ ਤੁਸੀਂ ਹੈਗਾ ਕਿ ਨਾ ਹੈਗੇ।
ਠੀਕ ਹੈ ਸਰ। ਠੀਕ ਹੈ ਜੀ।
ਜੇ ਮਿਲ ਜੇ ਤਾਂ ਸਭ ਤੋਂ ਵਧੀਆ, ਜੇ ਨਹੀਂ ਮਿਲਦਾ ਤਾਂ ਫਿਰ 20 ਕਿੱਲੇ ਵਾਲਾ ਚੱਕਣਾ ਪਿਆ, ਅਗਲੇ 10 ਕਿੱਲੇ ਹੋਰ ਜਾਣਾ ਪੈਂਦਾ ਜੀ।
ਫਿਰ ਅੱਗੇ ਅੱਗੇ ਜਾਣਾ ਪੈਂਦਾ ਆਪਾਂ ਨੂੰ। ਠੀਕ ਹੈ ਸਰ। ਸਾਡੇ ਕੋਲ ਲਾਲ ਲਕੀਰ ਦਾ ਰਕਬਾ ਹੈ 2.5 ਕਨਾਲ। ਅਸੀਂ 2.5 ਕਨਾਲ ਦਾ ਜਿਹੜੀ ਜਗ੍ਹਾ ਨਾ ਲਾਲ ਲਕੀਰ ਦੀ, ਉਹ 2.5 ਕਨਾਲ ਆ। ਅਸੀਂ ਉੱਥੇ ਫਸਲ ਵੀ ਬੀਜਦੇ ਹਾਂ ਤੇ ਉਸ ਦੀ ਰਜਿਸਟਰੀ ਸਾਡੇ ਨਾਮ ਹੋ ਸਕਦੀ ਹੈ ਜਾਂ ਨਹੀਂ?
ਇਹ ਜਾਣੀ ਕਿ ਪਹਿਲਾਂ ਤਾਂ ਕੋਈ ਸਕੀਮ ਨਹੀਂ ਸੀ, ਹੁਣ ਸਰਕਾਰ ਦੀ ਇੱਕ ਸਕੀਮ ਆਈ ਹੈ ਜੀ।
ਜੀ।
ਲਾਲ ਲਕੀਰ ਦੇ ਅੰਦਰ ਜਿੰਨੇ ਵੀ ਬੰਦੇ ਕਾਬਜ਼ ਨੇ, ਚਾਹੇ ਕੋਈ ਮਰਲੇ ਤੇ ਹੈ, ਚਾਹੇ ਦੋ ਮਰਲੇ ਤੇ, ਚਾਹੇ 2.5 ਕਨਾਲ ਤੇ, ਜਿੰਨੇ ਵੀ ਰਕਬੇ ਤੇ ਕਾਬਜ਼ ਆ, ਉਹਨਾਂ ਦੀਆਂ ਮਾਲਕੀਆਂ ਬਣਾਉਣਗੇ।
ਠੀਕ ਹੈ ਸਰ। ਹੂੰ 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 ਹੂੰ। ਠੀਕ ਹੈ ਜੀ।
ਜਦੋਂ ਉਹ ਮਾਲਕੀਆਂ ਬਣਨਗੀਆਂ, ਸੈਟਲਾਈਟ ਨਾਲ ਇਹ ਸਾਰਾ ਨਕਸ਼ਾ ਟਰੇਸ ਹੋ ਜਾਊਗਾ ਜੀ ਪਿੰਡ ਦਾ।
ਬਿਲਕੁਲ।
ਉਹਦੇ ਮੁਤਾਬਕ ਫਿਰ ਉਹਨਾਂ ਦੀਆਂ ਮਾਲਕੀਆਂ ਬਣਾ ਕੇ ਦੇਣਗੇ, ਉਹਦਾ ਬਕਾਇਦਾ ਰਿਕਾਰਡ ਤਿਆਰ ਕਰਨਗੇ ਸਾਰਾ ਜੀ।
ਠੀਕ ਹੈ ਜੀ।
ਫਿਰ ਇਹਨਾਂ ਦੀ ਮਾਲਕੀ ਬਣੂਗੀ ਜਦੋਂ ਉਹ ਸਕੀਮ ਆਪਣੇ ਪੰਜਾਬ 'ਚ ਲਾਗੂ ਹੋਊਗੀ। ਚੱਲ ਰਿਹਾ ਪ੍ਰੋਸੈਸ, ਹਲੇ ਲਾਗੂ ਨਹੀਂ ਹੋਇਆ।
ਜਦੋਂ ਲਾਗੂ ਹੋ। ਠੀਕ ਆ, ਲਾਗੂ ਨਹੀਂ ਹੋਇਆ।
ਹਾਂਜੀ ਹਾਂ,
ਠੀਕ ਹੈ ਜੀ। ਇੱਕ ਵਿੱਘੇ ਵਿਸਵੇ ਵਾਲੀ ਕਰਮ 57.1 57.157 ਹੁੰਦੀ ਆ, ਪਰ ਜਦੋਂ ਮਿਣਤੀ ਹੁੰਦੀ ਹੈ, ਕਈ ਵਾਰ ਮਿਣਤੀ ਕਰਦੇ ਸਮੇਂ ਜਿਹੜੀ ਪੁਆਇੰਟ 157 ਉਹ ਨਹੀਂ ਮਿਣਦੇ ਜਾਂ ਉਹਨੂੰ ਗਿਣਦੇ ਨਹੀਂ।
ਹਾਂਜੀ ਹਾਂਜੀ ਹਾਂ। ਨਹੀਂ, ਲੈਣਾ ਚਾਹੀਦਾ ਜੀ ਉਹ।
ਠੀਕ ਹੈ ਜੀ। ਤੇ ਬੜਾ ਕੀਮਤੀ ਸਮਾਂ, ਔਰ ਇਹ ਪਤਾ ਲੱਗਦਾ ਵੀ ਸਮੇਂ ਦੀ ਕੀਮਤ ਕੀ ਹੁੰਦੀ ਆ। ਤੇ ਤੁਹਾਡੇ ਬਹੁਤ ਸਾਰੇ ਸਵਾਲ ਤੇ ਲਾਈਟ ਚਲੀ ਗਈ ਸੀ ਦੁਕਾਨ ਤੋਂ, ਮੇਰੇ ਤੋਂ ਪ੍ਰਿੰਟਰ ਮੌਕੇ ਤੇ ਨਹੀਂ ਨਿਕਲਿਆ। ਮੈਂ ਇਹ ਮੋਬਾਈਲ ਦੇ ਵਿੱਚ ਵੀ ਤੁਸੀਂ ਦੇਖ ਹੀ ਰਹੇ ਹੋ ਤੇ ਆਹ ਸਾਡੇ ਲਵੇ ਲੈਪਟਾਪ ਆ, ਇੱਥੇ ਪਹਿਲਾਂ ਅਸੀਂ ਟਾਈਪ ਕਰਕੇ ਅਸੀਂ ਹੋਰ ਸਵਾਲ ਲੈ ਕੇ ਆਏ ਤੇ ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਊਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।